ਭੁੰਗੇ ਨੇੜੇ ਬੜਾ ਤਗੜਾ ਐਕਸੀਡੈਂਟ ਹੋਇਆ। ਕੀ ਕਹਿੰਦੇ ਮੌਕੇ ਤੇ ਮੌਤ ਹੋ ਗਈ। ਟ੍ਰੈਫਿਕ।
ਇਸ ਵੇਲੇ ਦੀ ਅਹਿਮ ਖਬਰ, ਪੰਜਾਬ ਦੇ ਵਿੱਚ ਵੱਡਾ ਹਾਦਸਾ ਵਾਪਰਿਆ ਹੈ, ਜਿੱਥੇ ਸੇਬਾਂ ਦੇ ਨਾਲ ਭਰੇ ਹੋਏ ਇੱਕ ਟਰੱਕ ਦੀ ਟਰੈਕਟਰ ਟਰਾਲੀ ਦੇ ਨਾਲ ਟੱਕਰ ਹੋ ਗਈ ਹੈ। ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਦੇਖਿਆ ਜਾ ਸਕਦਾ ਹੈ ਕਿਵੇਂ ਸੜਕ ਤੇ ਸੇਬ ਹੀ ਸੇਬ ਖਿਲਰੇ ਪਏ ਨੇ। ਤਾਂ ਲੋਕ ਵੀ ਮੌਕੇ ਤੇ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਮਦਦ ਕੀਤੀ ਜਾ ਰਹੀ ਹੈ। ਪੁਲਿਸ ਪ੍ਰਸ਼ਾਸਨ ਮੌਕੇ ਤੇ ਮੌਜੂਦ ਹੈ। ਤਾਂ ਭਿਆਨਕ ਹਾਦਸਾ ਸੀ, ਕਿਉਂਕਿ ਇਸ ਹਾਦਸੇ ਦੇ ਵਿੱਚ ਇੱਕ ਸ਼ਖਸ ਦੀ ਵੀ ਮੌਤ ਹੋ ਗਈ ਹੈ। ਤਾਂ ਦੱਸਿਆ ਜਾ ਰਿਹਾ ਕਿ ਹੁਸ਼ਿਆਰਪੁਰ ਦੇ ਕੋਲ ਇਹ ਪੂਰਾ ਹਾਦਸਾ ਵਾਪਰਦਾ ਹੈ। ਇੱਕ ਟਰੈਕਟਰ ਟਰਾਲੀ ਜਿਸ ਦੇ ਵਿੱਚ ਲੱਕੜੀਆਂ ਲੱਦੀਆਂ ਹੋਈਆਂ ਸਨ ਅਤੇ ਇੱਕ ਜੰਮੂ ਵੱਲੋਂ ਟਰੱਕ ਆ ਰਿਹਾ ਸੀ ਜਿਸ ਦੇ ਵਿੱਚ ਸੇਬ ਲੱਦੇ ਹੋਏ ਸਨ, ਤਾਂ ਉਹਨਾਂ ਦੀ ਆਪਸ ਦੇ ਵਿੱਚ ਟੱਕਰ ਹੋ ਜਾਂਦੀ ਹੈ। ਤਾਂ ਤਕਰੀਬਨ ਅੱਧਾ ਕਿਲੋਮੀਟਰ ਇਸ ਟਰੈਕਟਰ ਨੂੰ ਘਸੀਟਿਆ ਜਾਂਦਾ ਹੈ ਤੇ ਇਸ ਦਰਮਿਆਨ ਜੋ ਇਸ ਟਰੈਕਟਰ ਟਰਾਲੀ ਦੇ ਵਿੱਚ ਸ਼ਖਸ ਹੁੰਦਾ ਹੈ, ਜੋ ਡਰਾਈਵਰ ਹੁੰਦਾ ਹੈ, ਉਹ ਟਰੱਕ ਦੇ ਥੱਲੇ ਆ ਜਾਂਦਾ ਹੈ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਇਲਾਕਾ ਨਿਵਾਸੀ ਮੌਕੇ ਤੇ ਪਹੁੰਚੇ ਹੋਏ ਨੇ, ਜੇਸੀਬੀ ਦੀ ਮਦਦ ਦੇ ਨਾਲ ਰੈਸਕਿਊ ਕੀਤਾ ਜਾ ਰਿਹਾ ਹੈ। ਤਾਂ ਤਸਵੀਰਾਂ ਸਾਹਮਣੇ ਆਈਆਂ ਨੇ, ਪੂਰੇ ਇਲਾਕੇ ਦੇ ਵਿੱਚ ਹੜਕੰਪ ਮਚ ਜਾਂਦਾ ਹੈ, ਕਿਉਂਕਿ ਸੜਕ ਤੇ ਸਾਰੇ ਸੇਬ ਖਿਲਰ ਜਾਂਦੇ ਨੇ, ਪਰ ਪੰਜਾਬੀ ਮਦਦ ਦੇ ਲਈ ਅੱਗੇ ਆਉਂਦੇ ਨੇ। ਦੱਸਿਆ ਜਾ ਰਿਹਾ ਕਿ ਜਿਸ ਸ਼ਖਸ ਦੀ ਮੌਤ ਹੋਈ ਹੈ, ਉਸ ਦੀ ਪਤਨੀ ਅਤੇ ਦਸ ਸਾਲ ਦੀ ਇੱਕ ਬੱਚੀ ਦੱਸੀ ਜਾ ਰਹੀ ਹੈ। ਤਾਂ ਪੂਰਾ ਹਾਦਸਾ ਦਸੂਆ ਤੋਂ ਹੁਸ਼ਿਆਰਪੁਰ ਰੋਡ ਤੇ ਅੱਡਾ ਪੁੰਗਾ ਦੇ ਕੋਲ ਵਾਪਰਿਆ, ਜਿੱਥੇ ਇੱਕ ਟਰੈਕਟਰ ਟਰਾਲੀ ਦੀ ਟਰੱਕ ਦੇ ਨਾਲ ਟੱਕਰ ਹੋ ਜਾਂਦੀ ਹੈ। ਤਾਂ ਸੇਬ ਲੱਦੇ ਹੋਏ ਸਨ ਇਸ ਟਰੱਕ ਦੇ ਵਿੱਚ, ਜੋ ਸਾਰੇ ਖਿੱਲਰ ਜਾਂਦੇ ਨੇ। ਮ੍ਰਿਤਕ ਦੀ ਪਛਾਣ ਜੋਗਿੰਦਰ ਸਿੰਘ ਵਜੋਂ ਹੋਈ ਹੈ, ਜੋ ਕਿ ਪਿੰਡ ਸੋਤਲਾ ਡਾਕਖਾਨਾ ਪੁੰਗਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ। ਪਰ ਇਹ ਭਿਆਨਕ ਹਾਦਸਾ ਹੈ। ਤਾਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿੱਥੇ ਦੇਖਿਆ ਜਾ ਸਕਦਾ ਹੈ ਕਿਵੇਂ ਪੂਰਾ ਟਰੱਕ ਪਲਟਿਆ ਹੋਇਆ ਹੈ, ਟਰੈਕਟਰ ਟਰਾਲੀ ਵੀ ਪਲਟੀ ਹੋਈ ਹੈ, ਆਲੇ ਦੁਆਲੇ ਸੇਬ ਖਿਲਰੇ ਹੋਏ ਨੇ। ਲੋਕਾਂ ਦੇ ਵੱਲੋਂ ਸੇਬਾਂ ਨੂੰ ਚੱਕਿਆ ਜਾ ਰਿਹਾ ਹੈ, ਮਦਦ ਕੀਤੀ ਜਾ ਰਹੀ ਹੈ।
ਕਿੱਥੋਂ ਹਿੱਲਣਾ ਟਰੱਕ?
ਦੇਖੋ ਜੀ, ਕਬੀਰਪੁਰ ਰੋਡ ਤੋਂ ਭੁੰਗੇ ਨੇੜੇ ਬੜਾ ਤਗੜਾ ਐਕਸੀਡੈਂਟ ਹੋਇਆ। ਦੋ ਬੰਦਿਆਂ ਦੀ ਕਹਿੰਦੇ ਮੌਕੇ ਤੇ ਮੌਤ ਹੋ ਗਈ। Traffic jam.
ਆਹੋ, ਬਣਾਉਣੇ ਯਾਰ, ਬਣਾਉ ਦਸ ਹਜ਼ਾਰ।